ਸਾਰੇ ਹੀ ਇਸ ਬਾਜ਼ਾਰ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਸਰਦਾਰ ਹਰਭਜਨ ਸਿੰਘ ਜੀ ਕਸ਼ਮੀਰੀ ਸਾਹਿਬ, ਜਿਹੜੇ ਸਾਡੇ PAC ਦੇ ਮੈਂਬਰ ਨੇ, ਉਹਨਾਂ ਨੇ ਆਪ ਜੀ ਨੂੰ ਬੇਸਿਕ ਗੱਲਾਂ ਦੱਸੀਆਂ ਨੇ ਕਿ ਕੀ ਕਾਰਨ ਹੈ ਕਿ ਅਸੀਂ ਇਸ ਧਿਰ ਦੇ ਵਿੱਚ ਲਗਾਤਾਰ 40 ਸਾਲ ਤੋਂ ਪੰਜਾਬ 'ਚ ਇੱਕ ਅੱਡਰੀ ਤਰ੍ਹਾਂ ਦੀ ਹੈਸੀਅਤ ਰੱਖ ਕੇ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਇਹਦੇ ਵਿੱਚ 40 ਸਾਲ 'ਚ ਕੋਈ ਇਹ ਨਹੀਂ ਹੈ ਕਿ ਘਟਨਾਵਾਂ ਨਹੀਂ ਵਾਪਰੀਆਂ, ਇਹ ਵੀ ਨਹੀਂ ਹੈ ਕਿ ਸਾਨੂੰ ਪਤਾ ਨਾ ਹੋਵੇ ਕਿ ਕਿਹੜਾ ਜੋ ਕਰ ਰਿਹਾ ਹੈ, ਉਹ ਕਿਉਂ ਕਰ ਰਿਹਾ ਹੈ। ਹੁਣ ਬਹੁਤ ਖੁੱਲ੍ਹ ਕੇ ਇਹ ਗੱਲਾਂ ਸਾਹਮਣੇ ਆ ਗਈਆਂ, ਜਦੋਂ ਚਾਰ ਵਾਰ ਪਟਿਆਲੇ ਨੇ ਬੀਬੀ ਪਰਨੀਤ ਕੌਰ ਜੀ ਨੂੰ MP ਬਣਾ ਕੇ ਆਪਣਾ ਵਿਸ਼ਵਾਸ ਜਤਾਇਆ। ਉਹ MP ਤੇ ਉਹਨਾਂ ਦੇ ਹਸਬੈਂਡ ਪਟਿਆਲੇ ਦੇ ਮਹਾਰਾਜੇ ਜਾਂ ਉਹਨਾਂ ਦੀ ਬੇਟੀ ਅੱਜ ਕਿੱਥੇ ਬੈਠੇ ਨੇ? ਤੁਹਾਡੇ ਤੇ ਮੇਰੇ ਮਨ 'ਚ ਇਹ ਸਵਾਲ ਜ਼ਰੂਰ ਆਉਣਾ ਚਾਹੀਦਾ ਹੈ ਕਿ ਕੀ ਕਾਰਨ ਹੈ ਕਿ ਉਹਨਾਂ ਨੇ ਕਾਂਗਰਸ ਛੱਡ ਕੇ ਅੱਜ BJP join ਕਿਉਂ ਕਰ ਲਈ? ਅਗਲੀ ਪਟਿਆਲੇ ਵਿੱਚ ਹੀ ਗਾਂਧੀ ਸਾਹਿਬ ਆਮ ਆਦਮੀ ਪਾਰਟੀ ਤੋਂ ਜਿੱਤੇ, ਡਾਕਟਰ ਗਾਂਧੀ ਲੋਕ ਸਭਾ 'ਚ ਗਏ, ਚੰਗੀਆਂ ਗੱਲਾਂ ਕੀਤੀਆਂ, ਆਪਣੇ ਆਪ ਨੂੰ ਇਖਲਾਕੀ ਕਿਹਾ। ਪਿਛਲੇ ਦਿਨਾਂ 'ਚ, ਮਤਲਬ ਕਿ ਅੱਜ ਤੋਂ 3-4 ਸਾਲ ਪਹਿਲਾਂ, ਮੈਂ ਕਈ ਮਸਲਿਆਂ ਤੇ ਵਿਚਾਰ ਕਰਨ ਲਈ ਉਹਨਾਂ ਦੇ ਘਰੇ ਵੀ ਜਾਂਦਾ ਰਿਹਾ। 2-2 ਘੰਟੇ ਮੇਰੀਆਂ ਵਿਚਾਰਾਂ ਹੁੰਦੀਆਂ ਰਹੀਆਂ। ਉਹਨਾਂ ਦਾ ਇੱਕੋ ਹੀ ਗੱਲ ਤੇ ਜ਼ੋਰ ਸੀ ਕਿ ਸਾਨੂੰ ਫੈਡਰਲ ਢਾਂਚੇ ਦੇ ਵਿੱਚ ਆਉਣਾ ਚਾਹੀਦਾ ਹੈ, ਜਿਹਦਾ ਮੁੱਖ ਮਤਲਬ ਇਹ ਹੈ ਕਿ ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਸਾਨੂੰ ਇਹ ਲੜਾਈ ਲੜਨੀ ਚਾਹੀਦੀ ਹੈ। ਅਸੀਂ ਕਿਹਾ ਕਿ ਸਾਡਾ ਤਾਂ ਮੋਰਚਾ ਜਿਹੜਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਸਮੇਂ 'ਚ ਲੱਗਿਆ, ਜਿਸ ਦੇ ਕਾਰਨ ਇੱਥੋਂ ਦੀ ਹਕੂਮਤ ਨੇ ਕਾਂਗਰਸ ਦੀ ਗੌਰਮੈਂਟ ਥੱਲੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਸਾਡੀ ਤਾਂ ਉਦੋਂ ਵੀ ਮੰਗ ਇਹੀ ਸੀ ਕਿ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ। ਬੇਸ਼ੱਕ ਅਨੰਦਪੁਰ ਦਾ ਮਤਾ ਖੋਲ੍ਹ ਕੇ ਕੋਈ ਵੀ ਪੜ੍ਹ ਲਵੇ, ਸਭ ਤੋਂ ਪਹਿਲੀ ਲਾਈਨ ਇਹ ਹੈ ਕਿ ਜਿਹੜੀਆਂ ਸਟੇਟਸ ਨੇ, ਸੂਬੇ ਨੇ, ਉਹਨਾਂ ਨੂੰ ਅਧਿਕਾਰ ਵੱਧ ਦਿੱਤੇ ਜਾਣ। ਅੱਜ ਉਹ ਸਾਰੀਆਂ ਪਾਵਰਾਂ ਸੈਂਟਰ 'ਚ ਚਲੀਆਂ ਗਈਆਂ।
ਗਾਂਧੀ ਸਾਹਿਬ ਜਿਸ ਪਾਰਟੀ 'ਚ ਗਏ ਨੇ, ਕੀ ਕਦੇ ਉਹਨੇ ਫੈਡਰਲ ਢਾਂਚੇ ਦੀ ਸਪੋਰਟ ਕੀਤੀ ਹੈ? ਫਿਰ ਇਹਨਾਂ ਨੇ ਆਪਣੀ ਅਖਲਾਕੀ ਜ਼ਿੰਦਗੀ ਕਿਉਂ ਦਾਅ ਤੇ ਲਾਤੀ ਕਿ ਉਹ ਉਸ ਧਿਰ ਕੋਲ ਜਾ ਕੇ ਬਹਿ ਗਏ ਜਿਹੜੀ ਧਿਰ ਨੇ ਸਾਰੀਆਂ ਸਟੇਟਾਂ ਦਾ ਵੱਧ ਅਧਿਕਾਰ ਵਾਲਾ ਰੁਤਬਾ ਖਤਮ ਕੀਤਾ ਤੇ ਉਸ ਤੋਂ ਬਾਅਦ ਬੀਜੇਪੀ ਨੇ ਉਹਦਾ ਬਿਲਕੁਲ ਸਫਾਇਆ ਕਰਤਾ। ਜੇ ਆਪਾਂ ਕਹੀਏ ਕਿ ਬੀਜੇਪੀ ਨੇ ਕੀਤਾ, ਫਿਰ ਅਸੀਂ 50 ਸਾਲ ਦੀ ਜਿਹੜੀ ਸਿਆਸਤ ਹੈ ਉਹਨੂੰ ਨਹੀਂ ਸਮਝ ਸਕੇ। ਇਹ ਸਾਰੀਆਂ ਇੱਕੋ ਹੀ ਨੇ। ਬੀਜੇਪੀ ਤੇ ਕਾਂਗਰਸ ਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਨਹੀਂ ਹੈ। ਅਸੀਂ ਉਹ ਲੜਾਈ ਲੜ ਰਹੇ ਹਾਂ ਜਿਹੜੀ ਪੰਜਾਬ ਦੀ ਤੇ ਜਿਹੜੀ ਸਿੱਖ ਕੌਮ ਦੀ ਲੜਾਈ ਹੈ। ਸਾਡਾ ਇਹ ਫਰਕ ਹੈ। ਕਿਉਂ ਅੱਜ ਚਾਰ ਪਾਰਟੀਆਂ ਦੇ ਬੰਦੇ ਇੱਧਰ ਉੱਧਰ ਜਾ ਰਹੇ ਨੇ? ਉਹਨਾਂ ਕੋਲ ਸਭ ਤੋਂ ਜ਼ਿਆਦਾ ਪੈਸਾ ਹੈ। ਨਾ ਤਾਂ ਬੀਜੇਪੀ ਕੋਲ ਘਾਟ ਹੈ, ਨਾ ਕਾਂਗਰਸ ਕੋਲ ਘਾਟ ਹੈ, ਨਾ ਬਾਦਲਾਂ ਕੋਲ ਘਾਟ ਹੈ। ਤੇ ਹੁਣ ਆਪ ਵੀ ਸਰਕਾਰ ਚਲਾ ਰਹੀ ਹੈ, ਦਿੱਲੀ 'ਚ ਪਹਿਲਾਂ ਚਲਾਉਂਦੀ ਰਹੀ ਹੈ, ਇੱਥੇ ਪੰਜਾਬ 'ਚ ਵੀ ਚਲਾ ਰਹੀ ਹੈ। ਤੇ ਜਿੰਨਾ ਕੁ ਪੈਸਾ ਇਹਨਾਂ ਨੇ ਕਮਾਉਣਾ ਸੀ ਉਹ ਉਹਨਾਂ ਨੇ ਕਮਾ ਲਿਆ। ਹੁਣ ਇਹ ਵੀ ਅਮੀਰਾਂ ਦੀ ਸ਼੍ਰੇਣੀ 'ਚ ਆ ਗਏ, ਆਮ ਆਦਮੀ ਨਹੀਂ ਰਹੇ। ਇਹ ਆਪਾਂ ਸਾਰਿਆਂ ਨੂੰ ਪਤਾ ਹੈ। ਇਹਨਾਂ ਚਾਰਾਂ ਧਿਰਾਂ ਤੋਂ ਅਲੱਗ ਰਹਿ ਕੇ ਅਸੀਂ ਆਪਣੀ ਜਿਹੜੀ ਰਾਜਨੀਤੀ ਕਰ ਰਹੇ ਹਾਂ, ਉਹਦਾ ਕੇਵਲ ਤੇ ਕੇਵਲ ਇੱਕ ਮਕਸਦ ਹੈ, ਅਸੀਂ ਪੰਜਾਬ ਤੇ ਸਿੱਖ ਕੌਮ ਦੀ ਸਿਆਸਤ ਤੋਂ ਹਟ ਕੇ ਸਿਆਸਤ ਨਹੀਂ ਕਰਦੇ, ਜਦ ਕਿ ਇਹ ਸਾਰੇ ਲੀਡਰ ਜਿਹੜੇ ਨੇ ਇਹ ਨਿੱਜੀ ਕਰਦੇ ਨੇ, ਸਿਆਸਤ ਕਰਦੇ ਨੇ। ਜ਼ਿੰਦਗੀ ਭਰ ਸਿਕੰਦਰ ਸਿੰਘ ਮਲੂਕੇ ਦਾ ਪਰਿਵਾਰ ਬਾਦਲਾਂ ਤੋਂ ਨਿੱਜੀ ਫਾਇਦੇ ਲੈਂਦਾ ਰਿਹਾ, ਮਿਨਿਸਟਰ ਬਣ ਗਏ, ਐਮਪੀ ਬਣ ਗਏ, ਚੇਅਰਮੈਨ ਬਣ ਗਏ। ਅੱਜ ਉਹਨਾਂ ਨੂੰ ਲੱਗਿਆ ਕਿ ਜੇ ਗੋਡੇ ਹੀ ਫੜਨੇ ਨੇ, ਮੋਦੀ ਦੇ ਕਿਉਂ ਨਾ ਫੜੀਏ, ਵੀ ਪਹਿਲਾਂ ਬਾਦਲਾਂ ਦੇ ਫੜਾਂਗੇ, ਬਾਦਲ ਜਾ ਕੇ ਮੋਦੀ ਦੇ ਫੜਨਗੇ, ਅਸੀਂ ਸਿੱਧੇ ਹੀ ਮੋਦੀ ਦੇ ਫੜ ਲੈਂਦੇ ਹਾਂ। ਮੋਦੀ ਨੂੰ ਵੀ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦਾ ਮੇਰੇ ਹੇਠਾਂ ਆਉਣਾ ਹੀ ਹੈ ਨਾ ਤੁਸੀਂ, ਤੂੰ ਸਿੱਧਾ ਆ ਜਾ। ਉਹ ਅੱਜ ਬਾਦਲਾਂ ਨੂੰ ਧੋਖਾ ਦੇ ਕੇ ਉਹਦੇ ਪਿੱਛੇ ਸ਼ਸ਼ੋ ਪੰਜੇ 'ਚ ਪੈ ਗਿਆ ਅੱਜ ਬਾਦਲ ਪਰਿਵਾਰ ਕਿ ਮੈਂ ਹਰਸਿਮਰਤ ਨੂੰ ਖੜਾਵਾਂ ਕਿ ਨਾ ਖੜਾਵਾਂ, ਕਿਉਂਕਿ ਹਾਰਨਾ ਤੈਅ ਹੈ। 20,000 ਦੇ ਫਰਕ ਨਾਲ ਉਹ 14 ਚ ਹਾਰੀ ਹੈ, ਜਿੱਤੀ ਹੈ, ਤੇ 20,000 ਦੇ ਫਰਕ ਨਾਲ ਉਹ 19 ਨੂੰ ਜਿੱਤੀ ਹੈ। ਅੱਜ ਉਹ 20,000 ਦਾ ਜਿਹੜਾ ਬੈਲੈਂਸ ਹੈ ਉਹ ਬੀਜੇਪੀ ਵਿੱਚੋਂ ਨਿਕਲ ਗਈ, ਉਹ ਵਿਗੜ ਰਿਹਾ। ਸੋ ਉਹਨਾਂ ਦੀ ਇਹ ਸਿਆਸਤ ਹੈ, ਮੈਂ ਜਿੱਤਦਾ ਕਿ ਹਾਰਦਾ। ਸਾਡੀ ਇਹ ਸਿਆਸਤ ਹੈ ਕਿ ਕੌਮ ਜਿੱਤਦੀ ਹੈ, ਪੰਜਾਬ ਜਿੱਤਦਾ ਕਿ ਹਾਰਦਾ। ਮੈਂ ਦਾਅਵੇ ਨਾਲ ਕਹਿਣਾ, ਸਮੁੱਚੇ ਪੰਜਾਬ 'ਚ ਪੰਜਾਬ ਦੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਦੀ ਸਿਆਸਤ ਨੂੰ ਨਹੀਂ ਸਮਝ ਸਕੇ ਤੇ ਨਾ ਸਾਥ ਦਿੱਤਾ।
ਅੱਜ ਅਸੀਂ ਆਏ ਹਾਂ, ਅੱਜ ਅਸੀਂ ਬਹੁਤ ਥਾਵਾਂ ਤੋਂ ਸਾਨੂੰ ਜਿਹੜੇ ਫੀਡਬੈਕਸ ਮਿਲੇ ਨੇ ਕਿ ਅਸੀਂ ਹੁਣ ਸਮਝੇ ਹਾਂ ਕਿ ਤੁਹਾਡੀ ਸਿਆਸਤ ਦਾ ਨੈਰੇਟਿਵ ਬਦਲਿਆ ਗਿਆ ਹੈ, ਤੁਹਾਨੂੰ ਅੱਤਵਾਦੀ ਸ਼ੋਅ ਕੀਤਾ ਗਿਆ ਹੈ, ਪਰ ਤੁਸੀਂ ਜਿਹੜੀ ਸਿਆਸਤ ਕਰ ਰਹੇ ਸੀ ਉਹ ਕੌਮ ਤੇ ਪੰਜਾਬ ਨੂੰ ਉੱਪਰ ਲਿਜਾਣ ਵਾਲੀ ਸੀ, ਨਿੱਜ ਨੂੰ ਉੱਪਰ ਲਿਜਾਣ ਵਾਲੀ ਨਹੀਂ ਸੀ। ਇਸੇ ਕਰਕੇ ਇੱਕ ਪ੍ਰੂਫ ਤੁਸੀਂ ਦੇਖੋ, ਅੱਜ ਪੰਜਾਬ ਦੇ ਵਿੱਚ ਅਸੀਂ 10 ਕੈਂਡੀਡੇਟ ਖੜੇ ਕਰਤੇ। ਪਹਿਲਾਂ ਤਾਂ ਅਸੀਂ ਵੱਧ ਤੋਂ ਵੱਧ ਮਾਨ ਸਾਹਿਬ ਨੂੰ ਲੜਾਉਂਦੇ ਸੀ। ਇੱਕ ਵਾਰੀ ਮੈਂ 14 ਚ ਇੱਥੇ ਖੜ੍ਹਾ ਸੀ, ਪਰ ਉਹ ਤਾਂ ਅਸੀਂ ਸਿਰਫ ਹੋਂਦ ਨੂੰ ਜਿਤਾਉਣ ਵਾਸਤੇ ਖੜੇ ਸੀ। ਪਰ ਆ ਮੈਂ ਤੁਹਾਨੂੰ ਭਰਾ, ਤੁਸੀਂ ਵੀ ਮਤਲਬ ਕਿ ਪੰਜਾਬ ਦੇ ਵਿੱਚ ਹੀ ਰਹਿੰਦੇ ਹੋ, ਤੁਸੀਂ ਵੀ ਸੋਸ਼ਲ ਮੀਡੀਆ ਦੇਖਦੇ ਹੋ, ਅੱਜ ਕੋਈ ਦਿਨ ਐਸਾ ਨਹੀਂ, ਲਗਾਤਾਰ ਮਤਲਬ ਕਿ ਨੌਜਵਾਨ ਬੱਚਿਆਂ ਦੇ ਫੋਨ ਆ ਰਹੇ ਨੇ ਵੀ ਅਸੀਂ ਫਲਾਣੇ ਥਾਂ ਰਹਿੰਦੇ ਹਾਂ, ਤੁਹਾਡਾ ਇੱਧਰਲਾ ਟੂਰ ਕਦੋਂ ਹੈ, ਸਾਡਾ ਨੰਬਰ ਲਿਖ ਲਓ, ਮੇਰਾ ਇਹ ਨਾਂ ਹੈ। ਉਹ ਸਾਨੂੰ ਪਹਿਲਾਂ ਕਦੇ ਨਹੀਂ। ਮੇਰੀ ਇਹ 6ਵੀਂ ਇਲੈਕਸ਼ਨ ਹੈ, ਚਾਹੇ ਮੈਂ ਐਸਜੀਪੀਸੀ ਦੀ ਲੜੀ ਹੋਵੇ, ਚਾਹੇ ਮੈਂ ਐਮਐਲਏ ਦੀ ਲੜੀ ਹੋਵੇ, ਚਾਹੇ ਪਹਿਲਾਂ ਇੱਕ ਵਾਰੀ ਐਮਪੀ ਦੀ ਲੜੀ ਹੋਵੇ, ਇਹ ਮੇਰੀ 6ਵੀਂ ਹੈ। 96, 4, 7, 14, 22 ਤੇ ਅੱਜ 24। ਇਲੈਕਸ਼ਨ ਦਾ ਤਜਰਬਾ ਇੱਕ ਅੱਡ ਤਰ੍ਹਾਂ ਦਾ ਤਜਰਬਾ ਹੁੰਦਾ ਹੈ, ਇਹ ਇੱਕ ਚੈਲੰਜ ਹੁੰਦਾ ਹੈ, ਇੱਕ ਵਾਰ ਹੁੰਦੀ ਹੈ, ਇੱਕ ਜੰਗ ਹੁੰਦੀ ਹੈ। ਉਸ ਜੰਗ ਦੇ ਵਿੱਚ ਜੋ ਮੈਨੂੰ ਅੱਜ ਸਕੂਨ ਮਿਲ ਰਿਹਾ ਹੈ, ਉਹ ਮੈਨੂੰ ਪਹਿਲੀਆਂ 5 ਇਲੈਕਸ਼ਨਾਂ ਦੇ ਵਿੱਚ ਉਹੋ ਜਿਹਾ ਸਕੂਨ, ਸਕੂਨ ਦਾ ਮਤਲਬ ਅਸੀਂ ਲੋਕਾਂ ਨੂੰ ਸਮਝਾਉਣ ਵਾਸਤੇ ਤੁਰੇ ਹਾਂ, ਤਾਂ ਜੇ ਅੱਜ ਲੋਕ ਸਮਝ ਗਏ ਤਾਂ ਸਕੂਨ ਮੈਨੂੰ ਮਿਲਣਾ ਹੀ ਸੀਗਾ। ਸੋ ਮੇਰੀ ਇਹ ਬੇਨਤੀ ਹੈ, ਬਹੁ ਗਿਣਤੀ ਆਪਾਂ ਪੰਜਾਬੀ ਤੇ ਸਿੱਖ ਹਾਂ, ਸਿੱਖਾਂ ਨਾਲ ਪੰਜਾਬੀਆਂ ਤੋਂ ਵੀ ਵੱਧ ਧੱਕਾ ਹੋਇਆ ਹੈ, ਸਿੱਖਾਂ ਨਾਲ ਡਬਲ ਧੱਕਾ ਹੋਇਆ ਹੈ, ਪੰਜਾਬੀਆਂ ਨਾਲ ਸਿੰਗਲ ਧੱਕਾ ਹੋਇਆ ਹੈ। ਪੰਜਾਬੀਆਂ ਨਾਲ ਆਰਥਿਕ ਪੱਖ ਤੇ ਧੱਕਾ ਹੋਇਆ ਹੈ, ਸਿੱਖਾਂ ਨਾਲ ਆਰਥਿਕ ਪੱਖ ਤੇ ਤਾਂ ਹੋਣਾ ਹੀ ਸੀ ਕਿਉਂਕਿ ਉਹ ਪੰਜਾਬ 'ਚ ਰਹਿੰਦੇ ਨੇ, ਉਹਦੇ ਨਾਲ ਨਾਲ ਧਾਰਮਿਕ ਤੌਰ ਤੇ ਵੀ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ। ਜਿਹੜੀ ਕੌਮ ਦਾ ਸਰਵਉੱਚ ਸਥਾਨ ਢਹਿ ਢੇਰੀ ਕਰ ਦਿੱਤਾ ਜਾਵੇ, ਉਹਦਾ ਇੱਕ ਸੰਤ ਜਿਹੜਾ ਹੋਂਦ ਦੀ ਲੜਾਈ ਲੜ ਰਿਹਾ ਸੀ ਉਹਨੂੰ ਸ਼ਹੀਦ ਕਰ ਦਿੱਤਾ ਜਾਵੇ, ਉਹਦੇ ਤੇ ਕੋਈ ਅੱਜ ਤੱਕ ਵੀ ਕੇਸ ਸਾਬਤ ਨਾ ਹੋ ਸਕੇ ਤੇ ਸਾਨੂੰ ਇਨਸਾਫ ਨਾ ਮਿਲੇ। ਹਜੇ ਕੱਲ੍ਹ ਦੀ ਗੱਲ ਹੈ, 3 ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਸਰਕੂਲਰ ਜਾਰੀ ਕਰਤਾ ਕਿ ਸਰਕਾਰੀ ਬੱਸਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਨਾ ਲਾਈ ਜਾਵੇ। ਆ ਬੈਠੇ ਨੇ ਕਸ਼ਮੀਰੀ ਸਾਹਿਬ, ਅਸੀਂ ਆ ਬਲਵਿੰਦਰ ਸਿੰਘ ਹੋਣੀ ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਨਾਲ ਅਸੀਂ ਲੰਬੀ ਲੜਾਈ ਲੜੀ ਹੈ। ਸੰਤ ਜਰਨੈਲ ਸਿੰਘ ਜੀ ਨੂੰ ਜਨਮ ਦਿਨ ਦੇ ਤੌਰ ਤੇ ਫਤਿਹਗੜ੍ਹ ਸਾਹਿਬ ਮਨਾਈਏ ਤਾਂ ਜੋ ਉਹਨਾਂ ਦਾ ਨਾਮ ਜਿੰਦਾ ਰਹੇ। ਅੰਗਰੇਜ਼ਾਂ ਦੀ ਇੱਕ ਕਹਾਵਤ ਹੈ, Out of sight, out of mind. ਜਿਹੜੀ ਗੱਲ ਅੱਖਾਂ ਤੋਂ ਓਹਲੇ ਹੋ ਜੂਗੀ, ਉਹ ਕੱਲ੍ਹ ਦਿਮਾਗ ਤੋਂ ਵੀ ਓਹਲੇ ਹੋ ਜੂਗੀ। ਅਸੀਂ ਸੰਤ ਜਰਨੈਲ ਸਿੰਘ ਨੂੰ ਲੋਕਾਂ ਤੇ ਆਪਣੇ ਅੱਖਾਂ ਦੇ ਵਿੱਚ ਰੱਖਣਾ ਚਾਹੁੰਦੇ ਸੀ ਤੇ ਅਸੀਂ ਰੱਖਿਆ। ਉਹਦੀ ਕੀਮਤ ਸਾਨੂੰ ਕੋਈ ਵੀ ਅਦਾ ਕਰਨੀ ਪਵੇ, ਕੇਸ ਪਵਾਉਣੇ ਪੈਣ, ਜੇਲ੍ਹਾਂ ਜਾਣਾ ਪਵੇ, ਅਸੀਂ ਅੱਜ ਵੀ ਇਹ ਚੈਲੰਜ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਅਪੀਲ ਕਰਦੇ ਹਾਂ ਆਪਣੇ ਸਰਕਾਰੀ ਡਰਾਈਵਰ ਕੰਡਕਟਰ ਭਰਾਵਾਂ ਨੂੰ ਕਿ ਖੁੱਲ੍ਹ ਕੇ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਬੱਸਾਂ ਵਿੱਚ ਲਾਈ ਜਾਵੇ। ਭਗਵੰਤ ਮਾਨ ਨੂੰ ਚੇਤੇ ਕਰਾਵਾਂਗੇ ਕਿ ਸਰਦਾਰਾ, ਜਿਵੇਂ ਤੂੰ ਪਹਿਲਾਂ ਆਪਣੇ ਬਿਆਨਾਂ ਤੋਂ ਮੁਕਰਦਾ ਰਹੇ, ਤੈਨੂੰ ਇਸ ਬਿਆਨ ਤੋਂ ਵੀ ਮੁਕਰਨਾ ਪਏਗਾ। ਉਹਦਾ ਕਾਰਨ ਹੈ ਕਿ ਸੰਤ ਜਰਨੈਲ ਸਿੰਘ ਕੌਮ ਅਕਾਲ ਤਖਤ ਸਾਹਿਬ ਤੇ 6 ਜੂਨ ਨੂੰ ਉਹਨਾਂ ਦੀ ਸ਼ਹਾਦਤ ਦੀ ਅਰਦਾਸ ਕਰਦੀ ਹੈ। ਉਹਨਾਂ ਦਾ ਫੋਟੋ ਤਸਵੀਰ ਸਾਡੇ ਕੇਂਦਰੀ ਸਿੱਖ ਅਜਾਇਬ ਘਰ 'ਚ ਲੱਗਿਆ ਹੈ। ਤੇ ਜਿਹੜੀ ਕੌਮ ਦਾ ਉਹ ਮਾਨਤਾ ਪ੍ਰਾਪਤ ਲੀਡਰ ਹੋਵੇ, ਕੋਈ ਸੂਬੇ ਦੀ ਸਰਕਾਰ ਇਹ ਕਿਵੇਂ ਕਹਿ ਸਕਦੀ ਹੈ ਕਿ ਇਹਦੀ ਫੋਟੋ ਸਰਕਾਰੀ ਬੱਸਾਂ 'ਚੋਂ ਕੱਢ ਦਿਓ? ਜਿਹੜੇ ਡਰਾਈਵਰ ਦਾ ਮਨ ਕਰਦਾ, ਜਿਹੜੇ ਕੰਡਕਟਰ ਦਾ ਮਨ ਕਰਦਾ, ਧੱਕਾ ਅਸੀਂ ਨਾ ਕੀਤਾ, ਨਾ ਕਰਨ ਦੇਵਾਂਗੇ ਤੇ ਨਾ ਸਹਾਂਗੇ। ਇਹ ਹੀ ਸਾਡੀ ਪਾਰਟੀ ਦਾ ਇੱਕ ਲੋਗੋ ਕਹਿ ਲਓ, ਮੈਨੀਫੈਸਟੋ ਕਹਿ ਲਓ। ਧੱਕਾ ਕਿਸੇ ਨਾਲ ਵੀ ਹੋਵੇ, ਉਹ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਰਦਾਸ਼ਤ ਨਹੀਂ ਕੀਤਾ। ਬੜੀਆਂ ਵੱਡੀਆਂ ਉਦਾਹਰਨਾਂ ਨੇ, ਜੋ ਤੁਸੀਂ ਜਦੋਂ ਵੀ ਤੁਸੀਂ ਕਹੋਗੇ ਮੈਂ ਆ ਕੇ ਇੱਕ ਇੱਕ ਗੱਲ, 1981 ਚ ਮੈਂ ਸੰਤ ਜਰਨੈਲ ਸਿੰਘ ਜੀ ਨੂੰ ਮਿਲਿਆ ਤੇ ਉਹਨਾਂ ਨੇ ਜੋ ਸਮਝਾਇਆ ਹੈ, ਅੱਜ 43ਵਾਂ ਸਾਲ 44ਵਾਂ ਚੱਲ ਰਿਹਾ ਹੈ, ਮੈਂ ਉਹਦੇ ਉੱਤੇ ਖੜ੍ਹਾ। ਸਾਰੀ ਮੇਰੀ ਜ਼ਿੰਦਗੀ ਪਟਿਆਲੇ 'ਚ ਬੀਤੀ ਹੈ, ਯੂਨੀਵਰਸਿਟੀ 'ਚ ਮੈਂ ਪੜ੍ਹਿਆ, ਯੂਨੀਵਰਸਿਟੀ 'ਚ ਮੈਂ ਪੜ੍ਹਾਇਆ। ਜਦੋਂ ਮਾਨ ਸਾਹਿਬ ਨੇ ਕਿਹਾ ਕਿ ਹੁਣ ਫੁੱਲ ਟਾਈਮ ਚਾਹੀਦਾ ਹੈ ਪਾਰਟੀ ਲਈ, ਅਸੀਂ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ। ਉਹਦਾ ਕਾਰਨ ਕੇਵਲ ਇੱਕ ਸੀ ਕਿ ਲੋਕਾਂ ਵਾਸਤੇ ਇਹ ਛੋਟੀ ਪਾਰਟੀ ਹੋ ਸਕਦੀ ਹੈ ਤੇ ਹੈ, ਕਿਉਂਕਿ ਉਹ ਦੇਖਦੇ ਨੇ ਡੈਟੀ। ਪਰ ਮੈਂ ਜਿਸ ਕੌਮ ਨਾਲ, ਆਪਾਂ ਸਾਰੇ ਜਿਸ ਕੌਮ ਨਾਲ ਸੰਬੰਧ ਰੱਖਦੇ ਹਾਂ, ਉਹਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਕੌਣ ਵੱਡਾ ਹੈ, ਕੌਣ ਛੋਟਾ ਹੈ ਗਿਣਤੀ ਪੱਖੋਂ। ਇਹ ਦੇਖਿਆ ਜਾਂਦਾ ਹੈ ਕਿ ਕਿਸ ਕੌਮ ਦੇ ਵਿੱਚ ਬੋਤਾ ਸਿੰਘ ਤੇ ਗਰਜਾ ਸਿੰਘ ਪੈਦਾ ਹੋਏ ਨੇ। ਮੈਂ ਕਹਿੰਦਾ, ਕਈ ਵਾਰੀ ਕਹਿੰਦੇ ਜੀ ਅਖਬਾਰ 'ਚ ਨਹੀਂ ਆਇਆ, ਟੀਵੀ 'ਚ ਨਹੀਂ ਆਇਆ। ਜਦੋਂ ਬਾਬਾ ਬੋਤਾ ਸਿੰਘ ਗਰਜਾ ਸਿੰਘ ਨੇ ਇੱਕ ਡਾਂਗ ਲਾ ਕੇ ਚੁੰਗੀ ਬਣਾ ਲਈ ਸੀ, ਆ ਤਰਨ ਤਾਰਨ ਦੇ ਕੋਲ ਉਹਨਾਂ ਦੀ ਯਾਦ ਦਾ ਗੁਰਦੁਆਰਾ ਸਾਹਿਬ ਹੈ, ਉਦੋਂ ਕੋਈ ਅਖਬਾਰਾਂ ਚੱਲਦੀਆਂ ਸੀ, ਉਦੋਂ ਕੋਈ ਸੋਸ਼ਲ ਮੀਡੀਆ ਸੀ, ਉਦੋਂ ਕੋਈ ਟੈਲੀਵਿਜ਼ਨ ਸੀ? ਪਰ ਹੂ ਬਹੂ ਸਾਡੇ ਕੋਲ ਅੱਜ 300 ਸਾਲ ਬਾਅਦ ਵੀ, 250 ਸਾਲ ਬਾਅਦ ਵੀ ਉਹ ਗੱਲ ਪਹੁੰਚ ਗਈ।
ਕੌਮਾਂ ਦਾ ਸਰਮਾਇਆ, ਕੌਮਾਂ ਦੇ ਵਿੱਚ ਇੱਕ ਯਾਦ ਹੁੰਦੀ ਹੈ ਜਿਹੜੀ ਬਣ ਜਾਂਦੀ ਹੈ ਕਿਸੇ ਸ਼ਹਾਦਤ ਤੋਂ ਬਾਅਦ, ਕਿਸੇ ਕੰਮ ਤੋਂ ਬਾਅਦ, ਉਹਨੂੰ ਮੇਟਿਆ ਨਹੀਂ ਜਾ ਸਕਦਾ। ਇਹ ਸਾਡੀ ਗੁਜ਼ਾਰਿਸ਼ ਹੈ, ਵੋਟ ਪਾਓ ਜਾਂ ਨਾ ਪਾਓ ਇਹ ਤੁਹਾਡੀ ਮਰਜ਼ੀ ਹੈ, ਕਿਉਂਕਿ ਮੈਂ ਤੁਹਾਡੇ ਨਾਲ ਅੰਦਰ ਮਸ਼ੀਨ 'ਚ ਨਹੀਂ ਜਾਣਾ, ਕਿਸੇ ਨੇ ਵੀ ਨਹੀਂ ਜਾਣਾ। ਪਰ ਦੁਨਿਆਵੀ ਸੁੱਖ ਲਈ ਜਿਹੜਾ ਕੌਮ ਦਾ ਅੱਜ ਹਾਲ ਹੋ ਰਿਹਾ ਹੈ, ਇਹਨੂੰ ਬਰਦਾਸ਼ਤ ਨਾ ਕਰੋ। ਜਦੋਂ ਕਦੇ ਟਾਈਮ ਸੀ ਰਾਜ ਪਲਟੇ ਕਿਰਪਾਨ ਤੇ ਬੰਦੂਕ ਨਾਲ ਆਉਂਦੇ ਸੀ, ਤੁਹਾਡੀ ਕੌਮ ਨੇ ਉਹ ਲੜਾਈ ਲੜੀ ਹੈ। ਅੱਜ ਰਾਜ ਪਲਟਾ ਰਾਜ, ਅੱਜ ਭਗਵੰਤ ਮਾਨ 'ਚ ਕਿਹੜਾ ਗੁਣ ਹੈ? ਜੇ ਅੱਜ ਉਹ ਪਾਵਰਾਂ ਵਰਤ ਰਿਹਾ ਹੈ, ਉਹ ਲੋਕਾਂ ਦੀਆਂ ਵੋਟਾਂ ਦਾ ਪਾਵਰ ਵਰਤ ਰਿਹਾ ਹੈ। ਉਹਦੇ ਕੋਲ ਕਿਹੜੀ ਪਾਵਰ ਹੈ? ਸ਼ਰਾਬ ਤੋਂ ਉਹਨੂੰ ਵਿਹਲ ਨਹੀਂ ਹੈ। ਆ ਕਸ਼ਮੀਰੀ ਸਾਹਿਬ ਬੈਠੇ ਨੇ, ਮੈਂ ਆ ਸਾਰੇ ਬਲਵਿੰਦਰ ਹੋਣੀ ਸਾਰੇ ਬੈਠੇ ਨੇ, ਸਿਟੀ ਸਾਹਿਬ ਬਰਗਾੜੀ ਦੀ ਸਟੇਜ ਤੋਂ ਫੜ ਕੇ ਸ਼ਰਾਬੀ ਹੋਇਆ ਵਾ ਹੇਠਾਂ ਅਸੀਂ ਲਾਇਆ, ਉਹ ਅੱਜ ਚੀਫ ਮਿਨਿਸਟਰ ਬਣ ਗਿਆ, ਅੱਜ ਉਹ ਪਾਵਰਾਂ ਯੂਜ਼ ਕਰ ਰਿਹਾ ਹੈ। ਇਹ ਜ਼ਰੂਰ ਸੋਚੋ ਕਿ ਉਹਨੂੰ ਉਹ ਗੱਦੀ ਲੋਕਾਂ ਨੇ ਦਿੱਤੀ ਹੈ, ਇਹ ਮੰਨਣਾ ਪਏਗਾ ਸਾਨੂੰ। ਜਿਹੜੇ ਬੰਦੇ ਦੇ ਜੋ ਗੁਣ ਜਾਂ ਔਗਣ ਹਨ, ਜਦੋਂ ਤੁਸੀਂ ਪਾਵਰ ਦਓਗੇ ਉਹ ਸੀਟ ਤੇ ਬੈਠ ਕੇ ਵੀ ਉਹਨਾਂ ਗੁਣਾਂ ਤੇ ਉਹਨਾਂ ਔਗਣਾਂ ਦਾ ਪ੍ਰਗਟਾਵਾ ਕਰੂਗਾ, ਤੇ ਭਗਵੰਤ ਮਾਨ ਕਰ ਰਿਹਾ ਹੈ। ਜੇ ਇਹੀ ਸੀਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤੀ ਹੁੰਦੀ ਤਾਂ ਸਾਡੇ ਝੂਠੇ ਪੁਲਿਸ ਮੁਕਾਬਲੇ ਨਹੀਂ ਸੀ ਹੋਣੇ, ਉਦੋਂ ਬੇਅੰਤ ਸਿੰਘ ਨਹੀਂ ਸੀ ਬਣਨਾ। ਬਾਦਲ ਜਿਹੜਾ ਬਾਰ-ਬਾਰ ਵਾਅਦਾ ਕਰਦਾ ਰਿਹਾ ਕਿ ਮੈਂ ਬੰਦੀ ਸਿੰਘਾਂ ਨੂੰ ਰਿਹਾ ਕਰੂੰਗਾ, 97 ਚੀਫ ਮਿਨਿਸਟਰ ਬਣਿਆ, 7 ਚ ਚੀਫ ਮਿਨਿਸਟਰ ਬਣਿਆ, 12 ਚ ਚੀਫ ਮਿਨਿਸਟਰ ਬਣਿਆ, ਤਿੰਨਾਂ ਚੀਫ ਮਿਨਿਸਟਰਾਂ ਦੇ ਟਾਈਮ ਤੇ ਉਹ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦਾ ਸੀ। ਪਰ ਬੰਦੀ ਸਿੰਘ ਅੱਜ ਫਿਰ ਪਖੰਡ ਕਰਦੇ ਨੇ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਪਖੰਡ ਹੋਰ ਚੀਜ਼ ਹੈ, ਰਿਐਲਿਟੀ ਹੋਰ ਚੀਜ਼ ਹੈ, ਸੱਚਾਈ ਹੋਰ ਚੀਜ਼ ਹੈ। ਸੇਮ ਇਹੀ ਅਮਰਿੰਦਰ ਤੇ ਕਾਂਗਰਸ ਕਰਦੀ ਰਹੀ ਹੈ। ਇਸ ਲਈ ਮੈਂ ਬੇਨਤੀ ਕਰਦਾ, ਜਿੰਨਾ ਕੁ ਟਾਈਮ ਹੈ ਮੈਂ ਇਹ ਜ਼ਰੂਰ ਤੁਹਾਡੇ ਨਾਲ ਬੇਨਤੀ ਕਰਕੇ ਜਾਊਂਗਾ ਕਿ ਇਸ ਮੁਲਕ ਦੀ ਹਕੂਮਤ ਦੀ ਨੀਅਤ ਨੂੰ ਸਮਝੋ। ਉਹ ਸਿੱਖ ਨੂੰ ਮਾਰ ਕੇ ਦੇਖ ਚੁੱਕੀ ਹੈ, ਸਾਡੇ ਝੂਠੇ ਮੁਕਾਬਲੇ ਹੋਏ ਨੇ, ਅੱਜ ਨਸ਼ਾ ਸਾਡੀ ਨਸਲਕੁਸ਼ੀ ਕਰ ਰਿਹਾ ਹੈ। ਹੁਣ ਜਿਹੜਾ ਵਾਅਦਾ ਹੋ ਰਿਹਾ ਹੈ ਉਹ ਸਿੱਖ ਦੇ ਨਾਲ ਨਾਲ ਸਿੱਖੀ ਮਾਰੀ ਜਾ ਰਹੀ ਹੈ। ਅੱਜ ਸਾਨੂੰ ਲੱਗਦਾ ਹੈ ਕਿ ਸਾਡੇ ਗੁਰਦੁਆਰੇ ਵਧੀਆ ਨੇ, ਪਰ ਗੁਰਦੁਆਰਿਆਂ ਵਿੱਚ ਸਿੱਖੀ ਦਾ ਪ੍ਰਚਾਰ ਹੋ ਰਿਹਾ ਹੈ? ਮੇਰੇ ਵਰਗਾ ਕੋਈ ਜਾਂਦਾ ਹੈ, ਕੋਈ ਸੰਗਤ ਨਾਲ ਗੱਲ ਕਰਦਾ, ਨਹੀਂ ਜੀ ਇੱਥੇ ਕੋਈ ਪੋਲੀਟੀਕਲ ਗੱਲ ਨਹੀਂ ਹੋਏਗੀ, ਇਹ ਪਹਿਲਾਂ ਕਹਿ ਦਿੰਦੇ ਨੇ। ਕਿਉਂ? ਜੇ ਬਾਬਾ ਨਾਨਕ ਬਾਬਰ ਨੂੰ ਜਾਬਰ ਕਹਿ ਸਕਦਾ ਹੈ, ਬਾਬਰ ਇੱਕ ਪੋਲੀਟੀਕਲ ਬੰਦਾ ਹੈ, ਬਾਬਾ ਇੱਕ ਧਾਰਮਿਕ ਬੰਦਾ ਹੈ, ਗੁਰੂ ਨਾਨਕ ਸਾਹਿਬ। ਜੇ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਹੈ ਕਿ ਜਦੋਂ ਬਾਬਰ ਆਊਗਾ, ਗੁਰਦੁਆਰੇ ਤਾਂ ਗੁਰੂ ਨਾਨਕ ਦੀ ਯਾਦ 'ਚ ਹੀ ਬਣੇ ਨੇ। ਜੇ ਗੁਰੂ ਨਾਨਕ ਆਪ ਇੱਕ ਪੋਲੀਟੀਕਲ ਬੰਦੇ ਨਾਲ ਚੈਲੰਜ ਕਰਦਾ ਹੈ ਤਾਂ ਉਹਦੇ ਚੇਲੇ, ਉਹਦੇ ਬੱਚੇ ਕਿਉਂ ਨਹੀਂ ਕਰਨਗੇ? ਪਰ ਨੈਰੇਟਿਵ ਬਣਾਤਾ ਗਿਆ ਕਿ ਇਹਨਾਂ ਦੀਆਂ ਸੰਗਤਾਂ ਗੁਰਦੁਆਰਾ ਸਾਹਿਬ ਚ ਆਉਂਦੀਆਂ ਨੇ, ਜੇ ਇਹਨਾਂ ਨੂੰ ਅਸੀਂ ਦੱਸਤਾ ਇਹ ਸੱਚ ਤੇ ਝੂਠ ਦਾ ਨਿਬੇੜਾ ਸੰਗਤ ਤੋਂ ਕਰਵਾ ਦੇਣਗੇ। ਉੱਥੋਂ ਸਾਨੂੰ ਕੱਢਤਾ, ਨਾ ਜੀ ਪੋਲੀਟੀਕਲ ਗੱਲ ਨਹੀਂ ਕਰਨੀ। ਪੋਲੀਟੀਕਲ ਗੱਲ ਕਿਉਂ ਨਹੀਂ ਕਰਨੀ, ਇਹ ਤਾਂ ਸਾਨੂੰ ਕੋਈ ਦੱਸੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਮੀਰੀ ਤੇ ਪੀਰੀ ਨਾਲ ਕਿਉਂ ਜੋੜਿਆ, ਇਹ ਤਾਂ ਸਾਨੂੰ ਕੋਈ ਦੱਸੇ। ਅੱਜ ਦਰਬਾਰ ਸਾਹਿਬ ਦੇ ਵਿਹੜੇ ਦੇ ਵਿੱਚ, ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਵਿਚਾਲੇ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਕਿਉਂ ਝੁੱਲ ਰਹੇ ਨੇ? ਕੀ ਅਸੀਂ ਸਿਰਫ ਝੁਲਾਉਣ ਵਾਸਤੇ ਝੁਲਦੇ ਹਾਂ? ਨਾ, ਅਸੀਂ ਗੁਰੂ ਨਾਨਕ ਦੀ ਦੱਸੀ ਹੋਈ ਸਿੱਖਿਆ ਨੂੰ ਜਿਊਣ ਵਾਸਤੇ ਸਿੱਖ ਹਾਂ। ਗੁਰੂ ਆਪ ਦਸਾਂ ਜਾਮਿਆਂ 'ਚ ਦੱਸ ਕੇ ਗਿਆ ਹੈ, ਗੁਰੂ ਗ੍ਰੰਥ ਸਾਹਿਬ ਅਗਵਾਈ ਕਰ ਰਹੇ ਨੇ। ਸੋ ਮੇਰੀਆਂ ਤਾਂ ਗੱਲਾਂ ਇਹੀ ਰਹੀਆਂ ਨੇ, ਇਹੀ ਹੋਣਗੀਆਂ। ਮੈਂ ਰਿਐਲਿਟੀ ਨੂੰ ਪਿਆਰ ਕਰਦਾ, ਮੈਂ ਅਮਲ ਨੂੰ, ਅਸਲ ਨੂੰ, ਸੱਚ ਨੂੰ ਪਿਆਰ ਕਰਦਾ, ਮੇਰੀ ਪਾਰਟੀ ਪਿਆਰ ਕਰਦੀ ਹੈ। ਸਿਮਰਨਜੀਤ ਸਿੰਘ ਮਾਨ ਤੋਂ ਲੈ ਕਰਕੇ ਸਾਡੇ ਇੱਕ ਇੱਕ ਵਰਕਰ ਦੇ ਦਿਲ ਤੇ ਲਿਖਿਆ ਹੋਇਆ ਹੈ। ਅਸੀਂ ਕਿਉਂ ਨਹੀਂ ਪਾਰਟੀਆਂ ਬਦਲਦੇ? ਤੁਸੀਂ ਦੇਖ ਰਹੇ ਹੋ, ਰੋਜ਼ ਅਖਬਾਰ ਪੜ੍ਹਦੇ ਹੋ, ਸਵੇਰ ਦੇ ਅੱਜ ਕੱਲ੍ਹ ਪਰਸੋਂ ਝੁੰਦੇ ਨੂੰ ਟਿਕਟ ਮਿਲੀ ਹੈ, ਕੱਲ੍ਹ ਢੀਂਡਸਾ ਕਹਿੰਦਾ ਮੇਰਾ ਧੋਖਾ ਹੋ ਗਿਆ, ਅੱਜ ਦਾ ਮੁੰਡਾ ਕਹਿੰਦਾ ਨਹੀਂ ਜੀ ਮੈਂ ਕੌਮ ਕਰਕੇ ਇਕੱਠਾ ਰਹਾਂਗਾ। ਇਹ 3 ਦਿਨਾਂ 'ਚ 3 ਫੈਸਲੇ ਕਿਉਂ ਤੁਹਾਡੇ ਤੱਕ ਆ ਰਹੇ ਨੇ, ਲੋਕਾਂ ਤੱਕ ਆ ਰਹੇ ਨੇ? ਕਿਉਂਕਿ ਅੰਦਰ ਖਾਤੇ ਜਿਹੜੀਆਂ ਗੰਢ ਤੁੱਪ ਕੋਈ ਮੋਦੀ ਤੋਂ ਫੋਨ ਕਰਾ ਰਿਹਾ ਹੈ, ਕੋਈ ਦੂਜੇ ਤੋਂ ਕਰਾ ਰਿਹਾ, ਨਹੀਂ ਜੀ ਇਹ ਤੁਸੀਂ ਨਹੀਂ ਕਰਨਾ ਜੀ, ਮੈਂ ਅੱਗੇ ਜਾ ਕੇ ਤੁਹਾਨੂੰ ਦੇਖ ਲਾਂਗਾ ਜੀ, ਇਕੱਠੇ ਕਰ ਦਾਂਗਾ ਜੀ। ਉਹਦੇ ਕਰਕੇ ਅੱਜ ਫਿਰ ਢੀਂਡਸਾ ਕੱਲ੍ਹ ਸਵੇਰੇ ਤੁਹਾਨੂੰ ਅਖਬਾਰ 'ਚ ਮਿਲ ਜਾਏਗਾ, ਅੱਜ ਫਿਰ ਕਹਿ ਰਿਹਾ ਵੀ ਨਹੀਂ ਜੀ ਅਸੀਂ ਮਤਲਬ ਕਿ ਕੌਮ ਨੂੰ, ਮਤਲਬ ਕੌਮ ਇਹਨਾਂ ਲੋਕਾਂ ਦੀ ਮੁਹਤਾਜ ਹੋ ਗਈ ਹੈ। ਕੌਮ ਤਾਂ ਸਿਧਾਂਤ ਦੀ ਮੁਹਤਾਜ ਹੈ। ਜਿਹੜਾ ਸਿਧਾਂਤ ਜੀਣਾ ਚਾਹੁੰਦਾ ਹੈ ਤੇ ਜੀਊਗਾ, ਕੌਮ ਉਹਦੇ ਨਾਲ ਚੱਲੇ। ਇਹ ਸਾਡੀ ਪੁਕਾਰ ਹੈ, ਇਹ ਸਾਡੀ ਅਪੀਲ ਹੈ। ਇਹ ਜਿਵੇਂ ਇਹਨਾਂ ਨੇ ਝੋਲੀ ਚੁੱਕ ਕੇ ਕਿਹਾ, ਮੈਂ ਸਿਧਾਂਤ ਨੂੰ ਸਾਡੀ ਝੋਲੀ 'ਚ ਪਾਉਣ ਦੀ ਮੈਂ ਸਿੱਖਾਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਕੌਮ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਤੁਹਾਨੂੰ ਸਿਮਰਨਜੀਤ ਸਿੰਘ ਮਾਨ ਤੇ ਉਹਦੇ ਕੈਂਡੀਡੇਟਸ ਨੂੰ ਜਿਤਾਉਣਾ ਤੁਹਾਡਾ ਅਮਲ ਹੋਣਾ ਚਾਹੀਦਾ, ਤੁਹਾਡਾ ਸੱਚਾ ਜਿਹੜਾ ਕਿਰਦਾਰ ਹੋਣਾ ਚਾਹੀਦਾ, ਜਿਹੜਾ ਕਿਰਦਾਰ ਸਾਨੂੰ ਬਾਬੇ ਨਾਨਕ ਤੋਂ ਮਿਲਿਆ ਹੈ, ਗੁਰੂ ਗੋਬਿੰਦ ਸਿੰਘ ਜੀ ਤੋਂ ਮਿਲਿਆ ਹੈ, ਦਸਾਂ ਗੁਰੂ ਸਾਹਿਬ ਤੋਂ ਮਿਲਿਆ ਹੈ, ਉਸ ਕਿਰਦਾਰ ਨੂੰ ਜੀਆਂਗੇ ਤਾਂ ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਕ ਰਾਜੇ ਦੇ ਰੂਪ 'ਚ ਦੇਖਿਆ। ਅੱਜ ਤੱਕ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਇਹ ਨਹੀਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਆਹ ਮਾੜੀ ਗੱਲ ਸੀ। ਹਰੇਕ ਬੰਦਾ ਈਵਨ ਆਸਟ੍ਰੇਲੀਆ 'ਚ ਬੈਠੇ ਰਸਾਲੇ ਲਿਖ ਰਹੇ ਨੇ ਕਿ ਇਹ ਸਭ ਤੋਂ ਦੁਨੀਆ 'ਚ ਜੇ ਰਾਜ ਪ੍ਰਬੰਧ ਵਧੀਆ ਚਲਾਇਆ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਚਲਾਇਆ। ਉਹ ਕਿਉਂ? ਕਿਉਂਕਿ ਉਹ ਸਿੱਖ ਸਿਧਾਂਤ ਦੇ ਉੱਤੇ ਰਾਜ ਕਰ ਰਿਹਾ ਸੀ। ਫਕੀਰ ਅਜ਼ੀਜ਼ੁਦੀਨ ਉਹਨਾਂ ਦਾ ਵਿਦੇਸ਼ ਮੰਤਰੀ ਸੀ।
ਹੁਣ ਇੱਕ ਮੁਸਲਮਾਨ ਮਹਾਰਾਜਾ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਹੈ, ਸਾਰੇ ਵਿਦੇਸ਼ਾਂ ਨਾਲ ਨੀਤੀ ਤੈਅ ਕਰਨੀ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਆ ਤੁਹਾਡੀ ਵੀ ਇੱਕ ਵਿਦੇਸ਼ ਮੰਤਰੀ ਬਣੀ ਸੀ, ਕੋਈ ਪਟਿਆਲੇ ਨੂੰ ਪ੍ਰੋਜੈਕਟ ਲਿਆ ਕੇ ਦੇ ਸਕੀ ਹੈ? 4 ਸਾਲ, ਸ਼ਰਮ ਆਉਣੀ ਚਾਹੀਦੀ ਹੈ, 4 ਸਾਲ ਕੋਈ ਬੰਦਾ ਐਮਪੀ ਰਹੇ, ਇੱਕੋ ਹੀ ਹਲਕਾ ਉਹਨੂੰ ਬਾਰ-ਬਾਰ ਐਮਪੀ ਬਣਾਉਂਦਾ ਹੋਵੇ। ਤੁਸੀਂ 81 ਤੋਂ ਲੈ ਕੇ ਅੱਜ 43 ਸਾਲ 'ਚ ਇੱਕ ਵੀ ਪ੍ਰੋਜੈਕਟ, ਜਿਹਦੇ ਵਿੱਚ ਦੋ ਵਾਰ ਚੀਫ ਮਿਨਿਸਟਰ ਵੀ ਉਹੀ ਪਰਿਵਾਰ ਬਣਿਆ, ਚਾਰ ਵਾਰ ਐਮਪੀ ਬਣਿਆ, ਇੱਕ ਵੀ ਪ੍ਰੋਜੈਕਟ ਦਿਖਾ ਦਿਓ ਸੈਂਟਰ ਤੋਂ ਇਹਨਾਂ ਦੇ ਟਾਈਮ ਦੇ ਵਿੱਚ ਪੰਜਾਬ ਜਾਂ ਪਟਿਆਲੇ 'ਚ ਆਇਆ ਹੋਵੇ। ਇਹ ਕਾਰਗੁਜ਼ਾਰੀ ਹੁੰਦੀ ਹੈ ਜਿਹੜੀ ਨਹੀਂ ਕੀਤੀ ਗਈ, ਕਰਨੀ ਚਾਹੀਦੀ ਸੀ। ਹਾਂ, ਅੱਜ ਤੁਹਾਡੇ ਕੋਲ ਟਾਈਮ ਹੈ, ਉਹਨਾਂ ਦਾ ਕਰਿਆ ਬੋਲਿਆ ਲਿਖ ਤੁਸੀਂ ਜ਼ਰੂਰ ਪੜ੍ਹਿਓ। ਤੁਹਾਡੇ ਤੋਂ ਜ਼ਿਆਦਾ, ਪਟਿਆਲੇ ਦੇ ਲੋਕਾਂ ਤੋਂ ਜ਼ਿਆਦਾ ਇਹਨਾਂ ਨੂੰ ਕੋਈ ਨਹੀਂ ਜਾਣਦਾ। ਮੈਂ ਚਾਰਾਂ ਨੂੰ ਸ਼ਰੇਆਮ ਕਹਿਣਾ, ਕੋਈ ਭੁਲੇਖਾ ਨਾ ਰਹੇ, ਵੱਡਾ ਲੈਕਚਰ ਨਾ ਕਰਾਂ, ਚਾਰਾਂ ਨੂੰ ਇੱਕੋ ਚੀਜ਼ ਸਮਝਦਾ। ਇਹ ਜਿਸ ਦਿਨ ਆਪਾਂ ਸਮਝ ਆਵਾਂਗੇ ਪੰਜਾਬ ਦੇ ਲੋਕ, ਇਹਨਾਂ ਦੇ ਉਲਟ ਮੈਂ ਖੜਾ। ਜੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਿਮਰਨਜੀਤ ਸਿੰਘ ਮਾਨ ਨੇ ਜਿਹਨੂੰ ਵਿਸ਼ਵਾਸ ਕਰਕੇ ਤੁਹਾਡੇ ਕੋਲ ਭੇਜਿਆ, ਉਹਦੇ ਤੇ ਤੁਸੀਂ ਵੀ ਵਿਚਾਰ ਕਰੋ ਤੇ ਵਿਸ਼ਵਾਸ ਕਰੋ। ਤਾਂ ਜੋ ਰਾਤ ਮੇਰਾ ਗੱਲਾਂ ਕਰਦੇ ਸੀ ਹੱਸਦੇ, ਕਹਿੰਦੇ ਜੀ ਫਿਰ ਤੁਸੀਂ ਜਾ ਕੇ ਪਾਰਲੀਮੈਂਟ 'ਚ ਮੇਰੇ ਨਾਲ ਬੋਲਿਆ ਕਰੋਗੇ? ਮੈਂ ਕਿਹਾ ਜੀ, ਮੈਂ ਇਹਨਾਂ ਦੱਸ ਕੇ ਵੀ ਆਇਆ ਸਵੇਰੇ, ਮੈਂ ਕਿਹਾ ਜੀ ਦੇਖੋ ਗੱਲ ਇਹ ਆ ਪ੍ਰਧਾਨ ਸਾਹਿਬ, ਜੇ ਤਾਂ ਤੁਸੀਂ ਕਹੋਗੇ ਵੀ ਇਹ ਪੁਆਇੰਟ ਪ੍ਰੈਸ ਸਾਹਿਬ ਤੁਸੀਂ ਉਠਾਓ, ਮੈਂ ਜ਼ਰੂਰ ਬੋਲੂੰਗਾ, ਤੁਹਾਡੇ ਤੋਂ ਬਹੁਤ ਕੁਝ ਸਿੱਖਿਆ। ਤੇ ਜੇ ਇਹ ਲੱਗਿਆ ਸਾਨੂੰ ਕਿ ਆਹ ਪੁਆਇੰਟ ਜਿਹੜਾ ਇਹ ਪ੍ਰਧਾਨ ਸਾਹਿਬ ਜ਼ਿਆਦਾ ਵਧੀਆ ਬੋਲ ਸਕਦੇ ਨੇ, ਤਾਂ ਅਸੀਂ ਮਤਲਬ ਕਿ ਆਪਣਾ ਟਾਈਮ ਤੁਹਾਨੂੰ ਦੇ ਦਾਂਗੇ। ਇਹ ਸੱਚ ਹੈ ਕਿ ਜਿਹੜੇ ਬੰਦੇ ਨੇ ਬੋਲਣਾ, ਅੱਜ ਉਹ ਕਹਿੰਦੇ ਜੀ ਤੁਹਾਡੀ ਪਾਰਟੀ ਦਾ ਇੱਕੋ ਹੀ ਮੈਂਬਰ ਹੈ ਜੀ, ਇਸ ਕਰਕੇ ਅਸੀਂ ਇੰਨਾ ਟਾਈਮ ਨਹੀਂ ਦੇ ਸਕਦੇ, ਤੁਹਾਡੀ ਗੱਲ ਵੀ ਨਹੀਂ ਅਗਲਾ ਕਰ ਸਕਦਾ। ਇਹ ਜ਼ਰੂਰ ਮੈਂ ਕਹਿ ਕੇ ਆਪਣੀ ਗੱਲ ਖਤਮ ਕਰਨਾ ਚਾਹੁੰਦਾ, ਪੰਜਾਬ ਦੇ ਲੋਕ ਤੇ ਮੈਂ ਸਿੱਖਾਂ ਨੂੰ ਇਹ ਗੱਲ ਕਹਿਣਾ ਕਿ ਇੰਡੀਆ ਹਕੂਮਤ ਨੇ ਜਿਹੜਾ 84 ਤੋਂ ਬਾਅਦ ਸਾਡਾ ਕਾਂਗਰਸ ਨੇ ਕਤਲੇਆਮ ਕੀਤਾ, ਬੇਅੰਤ ਸਿੰਘ ਬੁੱਚੜ ਨੇ ਸਾਡਾ ਕੀਤਾ, ਉਹ ਇੱਕ ਗੱਲ ਹੈ, ਉਹ ਲਿਖਿਆ ਹੋਇਆ, ਉਹ ਕਦੇ ਨਹੀਂ ਮੇਟਿਆ ਜਾ ਸਕਦਾ। ਅੱਜ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਅੰਮ੍ਰਿਤਪਾਲ ਸਿੰਘ, ਦੋ ਤਾਂ ਸ਼ਹੀਦ ਕਰਤੇ, ਤੀਜਾ ਡਿਬਰੂਗੜ੍ਹ ਭੇਜਤਾ। ਇਹ ਗੱਲ ਆਪਾਂ ਨੇ ਕਰਨੀ ਹੈ। ਜੇ ਇਸ ਤੋਂ ਬਾਅਦ ਇਸ ਹਕੂਮਤ ਨੇ ਅਗਲਾ ਜਿਹੜਾ ਸਾਡੇ ਨਾਲ ਵੱਡਾ ਜ਼ੁਲਮ ਕੀਤਾ ਹੈ, ਸਾਡੇ ਹੀ ਬੱਚੇ, ਸਾਡੇ ਹੀ ਭਰਾ ਕੈਨੇਡਾ 'ਚ ਨਿੱਜਰ ਸਾਹਿਬ ਦਾ ਕਤਲ ਕਰਵਾਤਾ। ਹੁਣ ਏਜੰਸੀਆਂ ਕੋਲ ਪੈਸੇ ਦਾ ਘਾਟਾ ਨਹੀਂ ਹੁੰਦਾ ਕਿਸੇ ਮੁਲਕ ਦੀਆਂ ਏਜੰਸੀਆਂ 'ਚ। ਪਾਰਲੀਮੈਂਟ 'ਚ ਬੈਠ ਕੇ ਜਸਟਿਨ ਟਰੂਡੋ, ਕੈਨੇਡਾ ਦਾ ਪ੍ਰਧਾਨ ਮੰਤਰੀ, ਆਪਣੀ ਪਾਰਲੀਮੈਂਟ 'ਚ ਖੜ ਕੇ ਕਹਿ ਰਿਹਾ ਹੈ ਕਿ ਇੰਡੀਆ ਦੀਆਂ ਏਜੰਸੀਆਂ ਨੇ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਵਾਤਾ। ਇਸ ਤੋਂ ਵੱਡਾ ਪ੍ਰੂਫ ਤਾਂ ਕੋਈ ਹੁੰਦਾ ਨਹੀਂ ਹੈ। ਅਮਰੀਕਾ ਅੱਜ ਪੁੱਛ ਰਿਹਾ ਹੈ ਕਿ ਨਿਖਿਲ ਗੁਪਤਾ ਰਾਹੀਂ ਤੁਸੀਂ ਪੰਨੂ ਨੂੰ ਕਤਲ ਕਰਵਾਉਣਾ ਚਾਹੁੰਦੇ ਸੀ, ਅਸੀਂ ਤੁਹਾਡਾ ਬੰਦਾ ਗ੍ਰਿਫਤਾਰ ਕਰ ਲਿਆ, ਅੱਜ ਗ੍ਰਿਫਤਾਰ ਬੈਠਾ ਹੈ ਅਮਰੀਕਾ ਦੇ ਵਿੱਚ।
ਆ ਪੰਜਵੜ ਸਾਹਿਬ ਪਾਕਿਸਤਾਨ ਚ ਮਰਵਾਤੇ, ਅਵਤਾਰ ਸਿੰਘ ਖੰਡਾ ਵਲਾਇਤ ਚ ਮਰਵਾਤਾ। ਇਹ ਸਾਰੀਆਂ ਗੱਲਾਂ ਸਿਮਰਨਜੀਤ ਸਿੰਘ ਮਾਨ ਬਾਏ ਨੇਮ ਜਿਹਨੂੰ ਆਪਾਂ ਕਹਿੰਦੇ ਆ, ਇੱਕ ਇੱਕ ਦਾ ਨਾਂ ਲੈ ਕੇ ਪਾਰਲੀਮੈਂਟ 'ਚ ਬੋਲ ਕੇ ਆਇਆ। YouTube ਖੋਲ ਕੇ ਜਦੋਂ ਮਰਜ਼ੀ ਦੇਖ ਲਿਓ ਵੀ ਆਹ ਹੁਣ ਪਾਰਲੀਮੈਂਟ 'ਚ ਭੇਜਿਆ ਸੀ ਤਾਂ ਤੁਹਾਡੀ ਗੱਲ ਤਾਂ ਕਰਕੇ ਆਇਆ। ਪੰਜਾਬ ਦੇ ਵਿੱਚੋਂ ਕਿੰਨੇ ਸਿੱਖ ਐਮਪੀ ਗਏ ਨੇ, ਕਿਸੇ ਇੱਕ ਦੀ ਵੀ ਮੈਨੂੰ ਦਿਖਾ ਦੋਗੇ, ਮੈਂ ਤੁਹਾਡੇ ਨੀਵੇਂ ਥਾਂ ਬਹਿ ਜਾਊਂਗਾ ਕਿ ਇਹਨਾਂ ਨੇ ਵੀ ਸਿੱਖਾਂ ਦੇ ਮੁੰਡਿਆਂ ਦੇ ਕਤਲਾਂ ਦੀ ਗੱਲ ਕੀਤੀ ਹੈ। ਸਿੱਖ ਤਾਂ ਉਹ ਵੀ ਸੀਗੇ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ। ਕਾਂਗਰਸ ਵਾਲੇ ਵੀ ਬੈਠੇ ਸੀ, ਬੀਜੇਪੀ ਵਾਲੇ ਵੀ ਬੈਠੇ ਸੀ, ਆਪ ਵਾਲੇ ਵੀ ਬੈਠੇ ਸੀ ਤੇ ਆ ਜਿਹੜਾ ਬਾਦਲ ਵਾਲੇ ਨੇ ਉਹ ਵੀ ਬੈਠੇ ਸੀ, ਦੋਨੇ ਹਸਬੈਂਡ ਵਾਈਫ ਬੈਠੇ ਸੀ। ਸੋ ਹੋਰ ਵੀ ਗੱਲ ਮੈਂ ਡਿਟੇਲ 'ਚ ਦੱਸ ਸਕਦਾ, ਮੈਂ ਸਿਰਫ ਇਹੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੀ ਕੰਮ ਵਾਲੇ ਬੰਦੇ ਹੋ, ਤੁਸੀਂ ਕੰਮ ਤੇ ਜਾਣਾ ਹੋਊਗਾ, ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ, ਬਚਾਉਣਗੀਆਂ ਸਾਡੀਆਂ ਵੋਟਾਂ ਤੇ ਕੌਮ ਨੂੰ ਬਚਾਉਣਾ ਹੈ। ਜੇ ਅੱਜ ਵੀ ਅਸੀਂ ਸੰਭਲ ਜਾਂਗੇ, ਆਪਾਂ ਗਲਵੱਕੜੀ ਪਾਉਣ ਜੋਗੇ ਹੋ ਜਾਂਗੇ ਕਿ ਘੱਟੋ ਘੱਟ ਅਸੀਂ ਆਪਣੇ ਬਾਜ਼ਾਰ ਵਾਲੇ ਜਿੱਥੇ ਵੀ ਰਹਿੰਦੇ ਸੀਗੇ ਉੱਥੋਂ ਤੁਸੀਂ ਜਾ ਕੇ ਆਪਣੇ ਬਕਸੇ ਚੈੱਕ ਕਰ ਲਓ ਜੀ, ਅਸੀਂ ਤੁਹਾਨੂੰ ਵੋਟ ਪਾਈ ਹੈ, ਕਾਮਯਾਬੀ ਮਿਲੀ ਹੈ ਨਹੀਂ ਮਿਲੀ। ਮੈਂ ਇੱਕ ਗੱਲ ਹੋਰ ਕਹਿਣਾ ਕਿ ਸਾਰੀਆਂ ਵੋਟਾਂ ਜਿਹੜੀਆਂ ਮੇਰੇ ਤੋਂ ਚਾਰ ਉਲਟ ਖੜੇ ਨੇ, ਉਹਨਾਂ ਦੀਆਂ ਵੋਟਾਂ ਦਾ ਚਰਚਾ ਸਿਰਫ ਇਸ ਮੁਲਕ ਦੇ ਵਿੱਚ, ਇਸ ਹਲਕੇ ਦੇ ਵਿੱਚ ਹੋਣਾ ਹੈ। ਸਿਰਫ ਤੁਹਾਡੀ ਸਾਨੂੰ ਪਾਈ ਪਈ ਵੋਟ ਦੀ ਚਰਚਾ ਸਾਰੇ ਵਰਲਡ 'ਚ ਹੋਣੀ ਹੈ ਕਿ ਜਿਹੜੇ ਬੰਦੇ 40 ਸਾਲ ਤੋਂ ਖਾਲਿਸਤਾਨ ਦੀ ਸਪਸ਼ਟ ਗੱਲ ਕਰ ਰਹੇ ਨੇ, ਉਹਦੇ ਚਾਹਣ ਵਾਲੇ ਵੀ ਬਹੁਤ ਨੇ। ਇਹ ਗੱਲ ਸਾਰੀ ਦੁਨੀਆ 'ਚ ਵਿਚਾਰੀ ਜਾਣੀ ਹੈ। ਉਹਨਾਂ ਦੀਆਂ ਗੱਲਾਂ ਇੱਥੇ ਜ਼ਰੂਰ ਹੋਣਗੀਆਂ, ਫਲਾਣਾ ਹਾਰ ਗਿਆ, ਪੈਸੇ ਖਾ ਗਿਆ, ਰਾਹ ਬਦਲ ਲਿਆ, ਪਾਰਟੀ ਬਦਲੀ, ਇਹ ਗੱਲਾਂ ਹੋਣਗੀਆਂ ਤੇ ਹੋ ਰਹੀਆਂ ਨੇ, ਪਰ ਤੁਹਾਡੀ ਪਾਈ ਹੋਈ ਵੋਟ ਇਸ ਪਾਰਟੀ ਨੂੰ, ਉਹਦੀ ਚਰਚਾ ਸਾਰੇ ਵਰਲਡ 'ਚ ਹੋਏਗੀ। ਜਿੰਨੀ ਚਰਚਾ ਹੋਊਗੀ, ਜਿੰਨੀ ਤੁਸੀਂ ਵੋਟ ਪਾਓਗੇ, ਉਨਾ ਹੀ ਪੰਜਾਬ ਦੇ ਬੱਚਿਆਂ ਦਾ ਭਵਿੱਖ ਇੱਥੇ ਵੀ ਤੇ ਵਿਦੇਸ਼ਾਂ ਵਿੱਚ ਵੀ ਹੋਰ ਹੀ ਵਧੀਆ ਤਰੀਕੇ ਦੇ ਨਾਲ ਸਾਡੀ ਪਾਰਟੀ ਦਾ ਜੋ ਉਦਮ ਚੱਲਿਆ ਆ ਰਿਹਾ ਹੈ, ਉਹਦੇ ਰਾਹੀਂ ਹੋਰ ਵਧੀਆ ਤਰੀਕੇ ਦੇ ਨਾਲ ਉਹਨਾਂ ਨਾਲ ਜਸਟਿਸ ਇੱਥੇ ਵੀ ਹੋਊਗਾ ਤੇ ਉੱਥੇ ਵੀ ਹੋਊਗਾ। ਇੰਨੀਆਂ ਹੀ ਬੇਨਤੀਆਂ ਨੇ, ਜੇ ਕੋਈ ਭੁੱਲ ਚੁੱਕ ਹੋਈ ਹੋਵੇ ਮਾਫ ਕਰਿਓ। ਮੈਂ ਸਰਦਾਰ ਹਰਮੀਤ ਸਿੰਘ ਸੋਢੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਹਾਡੇ ਦਰਸ਼ਨ ਕਰਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।